ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਪਾਲੀ ਖਾਦਿਮ ਤੇ ਮੇਰੇ ਨਾਲ ਰਵਿੰਦਰ ਰਵੀ ਲੁਧਿਆਣੇ ਤੋਂ। ਅਸੀਂ ਅੱਜ ਪਹੁੰਚੇ ਹਾਂ ਗੁਰਦਾਸਪੁਰ ਤੇ ਮੇਰੇ ਨਾਲ ਬੈਠੇ ਨੇ ਬੀਬਾ ਬਲਵੰਤ ਜੀ, ਜਿਹੜੇ ਕਿ ਪੰਜਾਬੀ ਦੇ ਬਹੁਤ ਹੀ ਕਮਾਲ ਦੇ ਸਾਹਿਤਕਾਰ ਨੇ ਤੇ ਸਾਹਿਤਕਾਰ ਹੋਣ ਦੇ ਨਾਲ ਨਾਲ ਉਹ ਬਹੁਤ ਹੀ ਕਮਾਲ ਦੇ ਪੇਂਟਰ ਔਰ ਫੋਟੋਗ੍ਰਾਫਰ ਰਹੇ ਨੇ। ਸੋ ਆਓ ਅੱਜ ਆਪਾਂ ਉਹਨਾਂ ਨਾਲ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ। ਸੋ ਸਭ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ। ਤੇ ਤੁਹਾਡੇ ਨਾਮ ਤੋਂ ਹੀ ਆਪਾਂ ਪਹਿਲਾਂ ਸ਼ੁਰੂ ਕਰ ਲੈਂਦੇ ਹਾਂ। ਤੁਹਾਡਾ ਨਾਮ ਬੀਬਾ ਬਲਵੰਤ, ਤੇ ਬੀਬਾ ਮੂਹਰੇ ਕਿਉਂ ਆ ਤੇ ਬਲਵੰਤ ਪਿੱਛੇ ਕਿਉਂ ਆ, ਔਰ ਬੀਬਾ ਕਿਉਂ ਆ, ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਸ ਤਰ੍ਹਾਂ ਹੈ ਵੀ ਮੇਰਾ ਬਚਪਨ ਤੋਂ ਜਿਹੜਾ ਸੁਭਾਅ ਜਿਹੜਾ ਕੋਈ ਬਹੁਤਾ ਉਛਲ ਕੁੱਦ ਕਰਨ ਵਾਲਾ ਸੁਭਾਅ ਨਹੀਂ ਸੀ, ਬੜਾ ਸੌਫਟ ਰਿਹਾ ਮੈਂ ਸ਼ੁਰੂ 'ਚ। ਤੇ ਜਦੋਂ ਮੈਂ ਗਵਰਨਮੈਂਟ ਕਾਲਜ ਆਫ ਆਰਟ ਦੇ ਵਿੱਚ ਦਾਖਲਾ ਲਿਆ 1963 ਦੇ ਵਿੱਚ, ਉੱਥੇ ਮੇਰਾ 5 ਸਾਲ ਦਾ ਕੋਰਸ ਹੈ ਸੀ ਆਰਟ ਦਾ। ਤੇ ਜਿਹੜੇ ਮੇਰੇ ਕਲਾਸ ਫੈਲੋ ਸੀ, ਕੁੜੀਆਂ, ਮੁੰਡੇ, ਟੀਚਰ, ਉਹ ਸਾਰੇ ਇਹੀ ਕਹਿੰਦੇ ਹੁੰਦੇ ਸੀ ਵੀ ਮੁੰਡਾ ਬਹੁਤ ਬੀਬਾ। ਅੱਛਾ। ਤੇ ਇਸ ਤਰ੍ਹਾਂ ਹੀ ਮੇਰਾ ਇੱਕ ਦੋਸਤ ਹੈ ਦਵਿੰਦਰ ਸਿੰਘ, ਆਰਟਿਸਟ, ਤੁਸੀਂ ਸੁਣਿਆ ਹੋਣਾ, ਜਿਹਨੇ ਸਿੱਖ ਹਿਸਟਰੀ ਦੀਆਂ ਕਾਫੀ ਪੇਂਟਿੰਗਸ ਬਣਾਈਆਂ। ਇਸ ਤਰ੍ਹਾਂ ਉਹ ਮੈਨੂੰ ਕਹਿੰਦਾ ਵੀ ਤੇਰਾ ਨਾਂ ਹੀ ਆਪਾਂ ਏਦਾਂ ਰੱਖੀਏ ਤਾਂ ਬੀਬਾ ਬਲਵੰਤ ਜਾਂ ਬਲਵੰਤ ਬੀਬਾ। ਉਹ ਆਪੋ ਵਿੱਚ ਸਲਾਹ ਕਰਕੇ ਕਹਿੰਦੇ, ਯਾਰ ਨਹੀਂ, ਬੀਬਾ ਬਲਵੰਤ ਦਾ ਰਿਦਮ ਜ਼ਿਆਦਾ ਵਧੀਆ, ਅੱਜ ਤੋਂ ਬੀਬਾ ਬਲਵੰਤ।
ਬਹੁਤ ਵਧੀਆ।
ਹਾਂ, ਤੇ ਬਸ ਉਸ ਤੋਂ ਬਾਅਦ ਫਿਰ ਉਹ ਮੈਨੂੰ ਵੀ ਚੰਗਾ ਲੱਗਿਆ ਤੇ ਉਹ ਫਿਰ ਬੀਇੰਗ ਏ ਕਵੀ ਦੇ ਤੌਰ ਤੇ, ਪੇਂਟਰ ਦੇ ਤੌਰ ਤੇ, ਉਹ ਜਿੱਥੇ ਵੀ ਕੋਈ ਆਰਟੀਕਲ ਛਪਦਾ ਮੇਰੇ ਬਾਰੇ ਜਾਂ ਫਿਰ ਇਸੇ ਇਹ ਨਾਂ ਹੀ ਚੱਲਣਾ ਸ਼ੁਰੂ ਹੋ ਗਿਆ। ਪਰ ਇਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਔਖ ਵੀ ਮਹਿਸੂਸ ਹੋਈ। ਅੱਛਾ ਜੀ। ਕਿ ਕੁਝ ਇਲਾਕਿਆਂ ਦੇ ਵਿੱਚ ਬੀਬਾ ਕੁੜੀ ਨੂੰ ਕਹਿੰਦੇ ਨੇ।
ਹਾਂ, ਤਾਂਹੀਓ।
ਹਾਂ, ਤੇ ਬਹੁਤ ਲੋਕ ਕਹਿੰਦੇ ਸੀ, "ਯਾਰ, ਅਸੀਂ ਤਾਂ ਤੈਨੂੰ ਕੁੜੀ ਸਮਝਦੇ ਰਹੇ।" ਕਈ ਬੰਦੇ, ਮੈਂ ਕਿਹਾ, ਯਾਰ, ਇੰਨੇ ਸਾਲ ਹੋ ਗਏ ਮੇਰਾ ਨਾਂ ਛਪਦੇ ਨੂੰ, ਫੋਟੋਆਂ ਛਪੀਆਂ, ਤੇ ਤੁਸੀਂ ਹਲੇ ਤੇ ਵੀ ਕੁੜੀ ਕਿੱਦਾਂ ਸਮਝੀ ਜਾਂਦੇ? ਐਵੇਂ ਆਪਣੇ ਇਮੈਜੀਨੇਸ਼ਨ ਦੇ ਵਿੱਚ ਇਸ਼ਕ ਲਈ ਜਾ, ਕਰੀ ਜਾਓ ਤੇ ਕਰੀ ਜਾਓ ਕਿਸੇ ਕੁੜੀ ਨੂੰ। ਤੇ ਐਕਚੁਅਲੀ ਮੇਰਾ ਸੁਭਾਅ ਦੇ ਨਾਲ ਇਹ ਨਾਂ ਪੈ ਗਿਆ।
ਤੁਹਾਡੇ ਬਹੁਤ ਸਾਰੇ ਖੇਤਰ ਨੇ, ਅਸੀਂ ਦੇਖ ਰਹੇ ਸੀ, ਤੁਹਾਡੀਆਂ ਬਹੁਤ ਕਮਾਲ ਦੀਆਂ ਪੇਂਟਿੰਗਸ ਵੀ ਲੱਗੀਆਂ ਹੋਈਆਂ ਨੇ ਤੇ ਤੁਹਾਡੀ ਖਿੱਚੀਆਂ ਹੋਈਆਂ ਫੋਟੋਆਂ, ਉਹ ਵੀ ਅਸੀਂ ਨਾਲ ਦੀ ਨਾਲ ਦੇਖ ਰਹੇ ਹਾਂ ਔਰ ਸਕਰੀਨ ਤੇ ਵੀ ਅਸੀਂ ਤੁਹਾਨੂੰ ਦਰਸ਼ਕਾਂ ਨੂੰ ਦਿਖਾ ਰਹੇ ਹਾਂ ਫੋਟੋਆਂ। ਤੇ ਕਿਹੜੇ-ਕਿਹੜੇ ਖੇਤਰ ਨੇ ਤੁਹਾਡੇ, ਜਿਹੜੇ-ਜਿਹੜੇ ਖੇਤਰਾਂ 'ਚ ਤੁਸੀਂ ਕੰਮ ਕੀਤਾ ਤੇ ਕਰ ਰਹੇ ਹੋ ਨਾਲ?
ਇਹ ਤੁਸੀਂ ਮੈਂ ਸਮਝੋ ਵੀ ਕੁਦਰਤ ਦੀ ਇੱਕ ਬਖਸ਼ਿਸ਼ ਹੁੰਦੀ ਹੈ ਹਰ ਇੱਕ ਬੰਦੇ ਦੇ ਉੱਤੇ। ਮੈਨੂੰ ਜਿਹੜੀਆਂ ਇਹ ਸਾਰੀਆਂ ਕਲਾਵਾਂ ਬਚਪਨ ਤੋਂ ਹੀ ਜਿਹੜੀਆਂ ਮਿਲ ਗਈਆਂ, ਉਹ ਫਿਰ ਉਸ ਤੋਂ ਬਾਅਦ ਡਿਵੈਲਪ ਕਰਨ ਦਾ ਮੈਨੂੰ ਮੌਕਾ ਮਿਲਿਆ।
7ਵੀਂ 8ਵੀਂ ਕਲਾਸ ਦੇ ਵਿੱਚ ਮੈਂ ਕਵਿਤਾ ਲਿਖਣੀ ਸ਼ੁਰੂ ਕਰਤੀ। ਉਸ ਵਕਤ ਹੀ ਗਲੀ ਮੁਹੱਲੇ ਦੇ ਬੱਚਿਆਂ ਨੂੰ ਇਕੱਠੇ ਕਰਨਾ, ਉਹਨਾਂ ਦੇ ਮੂੰਹ ਤੇ ਮੇਕਅਪ ਕਰਕੇ ਜੋ ਵੀ ਮਨ ਦੇ ਵਿੱਚ ਆਉਣਾ ਕੋਈ ਡਾਇਲੌਗ, ਉਹ ਛੋਟੇ ਛੋਟੇ ਨਾਟਕ ਜਿਹੇ ਸਟਰੀਟ ਗਲੀ ਦੇ ਵਿੱਚ ਖੇਡਣੇ ਅਸੀਂ। ਅੱਛਾ, ਫੋਟੋਗ੍ਰਾਫੀ ਦਾ ਵੀ ਇਸ ਤਰ੍ਹਾਂ ਹੀ ਇੱਕ ਛੋਟਾ ਜਿਹਾ ਕੈਮਰਾ, ਸਾਡਾ ਵੱਡਾ ਭਰਾ ਉਦੋਂ ਬਾਹਰ ਜੌਬ ਕਰਦੇ ਸੀ, ਉਹ ਛੋਟਾ ਜਿਹਾ ਕੈਮਰਾ ਖਰੀਦ ਲਿਆ। ਉਦੋਂ ਕੋਡਕ ਦਾ ਸ਼ਾਇਦ ਕੈਮਰਾ ਹੁੰਦਾ ਸੀ, ਉਹਦੇ ਨਾਲ ਹੌਲੀ ਹੌਲੀ ਤਸਵੀਰਾਂ ਖਿੱਚਣੀਆਂ ਸਿੱਖੀਆਂ। ਫਿਰ ਤਾਂ ਬਾਅਦ 'ਚ ਵੱਡੇ ਕੈਮਰੇ ਵੀ ਕੋਲ ਆ ਗਏ ਆਪਣੇ ਕੋਲ। ਸੋ ਅੱਛਾ, ਫਿਰ ਪੜ੍ਹਨ ਦਾ ਸ਼ੌਕ ਇਹ ਵੀ ਬਚਪਨ ਦੇ ਵਿੱਚ 10ਵੀਂ ਕਲਾਸ ਤੱਕ ਤਾਂ ਸਾਰੇ ਗੁਰਬਖਸ਼ ਸਿੰਘ, ਨਾਨਕ ਸਿੰਘ, ਕਰਤਾਰ ਸਿੰਘ ਦੁੱਗਲ ਤੇ ਜਸਵੰਤ ਸਿੰਘ ਕੰਵਲ, ਸਾਰੀਆਂ ਉਹਨਾਂ ਦੀਆਂ ਕਿਤਾਬਾਂ ਪੜ੍ਹ ਲਈਆਂ ਸੀਗੀਆਂ। ਬਾਅਦ ਦੇ ਵਿੱਚ ਫਿਰ ਮਿਲਣ ਦਾ ਮੌਕਾ ਮਿਲਿਆ ਬਲਵੰਤ ਗਾਰਗੀ ਹੁਣਾਂ ਨੂੰ ਚੰਡੀਗੜ੍ਹ। ਤੇ ਬਸ ਇਸ ਤਰ੍ਹਾਂ ਲਾਈਫ ਦੇ ਵਿੱਚ ਮੈਂ ਵੀ ਕਈ ਵਾਰੀ ਹੈਰਾਨ ਹੁੰਦਾ ਹੁੰਦਾ ਕਿ ਇੰਨੀਆਂ ਕਲਾਵਾਂ ਜਿਹੜੀਆਂ ਦੀ ਬਖਸ਼ਿਸ਼ ਜਿਹੜੀ ਮੈਨੂੰ ਕੁਦਰਤ ਨੇ ਕੀਤੀ ਹੈ, ਇਹ ਮੈਂ ਉਹਦਾ ਬਹੁਤ ਬਹੁਤ ਮਤਲਬ ਮਿਹਰਬਾਨੀ ਹੁੰਦੀ।
ਨਹੀਂ, ਤੁਹਾਡੇ ਤੇ ਕੁਦਰਤ ਦੀ ਬਖਸ਼ਿਸ਼ ਆ ਤੇ ਤੁਹਾਡਾ ਜਿਹੜੀ ਰਿਹਾਇਸ਼ ਆ ਉਹ ਵੀ ਕੁਦਰਤੀ ਤੌਰ ਤੇ। ਅਸੀਂ ਜਦੋਂ ਐਂਟਰੀ ਕੀਤੀ ਆ ਤੇ ਉਦੋਂ ਵੀ ਅਸੀਂ ਦੇਖ ਰਹੇ ਹਾਂ ਵੀ ਨੇਚਰ ਦੇ ਬਹੁਤ ਜ਼ਿਆਦਾ ਤੁਸੀਂ ਨਜ਼ਦੀਕ ਰਹਿੰਦੇ ਹੋ। ਇਹ ਕੁਦਰਤੀ ਆ ਵੀ ਜਦੋਂ ਤੁਸੀਂ ਕੁਦਰਤ ਦੇ ਨੇੜੇ ਹੋ ਤਾਂ ਕੁਦਰਤ ਤੁਹਾਨੂੰ ਕੋਈ ਨਾ ਕੋਈ ਬਖਸ਼ਿਸ਼ ਤਾਂ ਜ਼ਰੂਰ ਦਊਗੀ ਦਊਗੀ।
ਦੇਖੋ, ਇਸ ਤਰ੍ਹਾਂ ਹੁੰਦਾ ਵੀ ਉਹ ਜਿਹੜਾ ਸ਼ੁਰੂ ਦੇ ਵਿੱਚ ਇੱਕ ਕੁਦਰਤ ਫੀਡ ਕਰਦੀ ਹੈ ਬੱਚੇ 'ਚ। ਮੈਨੂੰ ਸ਼ੁਰੂ ਦੇ ਵਿੱਚ ਨੇਚਰ ਦੇ ਨਾਲ ਪਿਆਰ ਰਿਹਾ। ਘਰ ਦੇ ਵਿੱਚ ਵੀ ਮੈਂ ਜਦੋਂ ਬਹੁਤ ਛੋਟਾ ਸੀ, ਗਮਲਿਆਂ ਦੇ ਵਿੱਚ ਮਿੱਟੀ ਪਾ ਰੱਖਣੀ।
ਅੱਛਾ ਜੀ।
ਕੋਈ ਬੂਟਾ ਕਿਤੋਂ ਲੈ ਆਉਣਾ, ਫਿਰ ਉਹਨੂੰ ਬੂਟੇ ਨੂੰ ਵੱਡਾ ਹੁੰਦਾ ਦੇਖਣਾ, ਫੁੱਲ ਖਿੜਦੇ ਦੇਖ ਕੇ ਖੁਸ਼ੀ ਹੁੰਦੀ। ਪਰ ਹੁਣ ਕੁਦਰਤ ਨੇ ਤੁਹਾਡੇ ਸਾਹਮਣੇ ਇੰਨੀ ਬਖਸ਼ਿਸ਼ ਦਿੱਤੀ ਹੈ, ਕਿੱਡੇ ਕਿੱਡੇ ਦਰਖਤ ਲੱਗੇ ਹੋਏ ਨੇ ਤੇ ਇਹਦੇ ਵਿੱਚ ਹੀ ਆਪਾਂ ਇੱਕ ਛੋਟਾ ਜਿਹਾ ਘਰ ਵੀ ਬਣਾ ਲਿਆ ਰਹਿਣ ਵਾਸਤੇ ਤੇ ਨੇਚਰ ਨੂੰ ਕੋਈ ਡਿਸਟਰਬ ਨਹੀਂ ਕੀਤਾ।
ਨਹੀਂ, ਬਹੁਤ ਸੋਹਣਾ ਲੱਗਦਾ ਵਾ ਮਾਹੌਲ, ਬਹੁਤ ਵਧੀਆ ਕਿ ਕਵੀਆਂ ਨੂੰ ਤਾਂ ਇਹੋ ਜਿਹਾ ਮਾਹੌਲ ਚਾਹੀਦਾ ਹੁੰਦਾ। ਤੇ ਜਦੋਂ ਅਸੀਂ ਤੁਹਾਡੇ ਸਾਰੇ ਖੇਤਰਾਂ ਦੀ ਗੱਲ ਕਰਦੇ, ਜਿਵੇਂ ਜ਼ਿਆਦਾਤਰ ਪੇਂਟਿੰਗ ਤੇ ਫੋਟੋਗ੍ਰਾਫੀ ਜਾਂ ਇੱਕ ਕਵੀ ਦੇ ਤੌਰ ਤੇ ਤੁਸੀਂ ਤਿੰਨ ਫੀਲਡਾਂ ਦੀ ਗੱਲ ਕੀਤੀ ਆ, ਇਹਨਾਂ ਤਿੰਨਾਂ ਚੋਂ ਜੇ ਆਪਾਂ ਮਤਲਬ ਵੈਸੇ ਇਹ ਇਦਾਂ ਹੋਣਾ ਨਹੀਂ, ਪਰ ਜੇ ਆਪਾਂ ਸੋਚੀਏ ਵੀ ਤੁਹਾਨੂੰ ਕਿਹੜਾ ਬਹੁਤ ਸੋਹਣਾ ਲੱਗਦਾ ਵੀ ਇਹ ਫੀਲਡ ਮੈਨੂੰ ਬਹੁਤ ਪਸੰਦ ਹੈ?
ਮੈਨੂੰ ਸਾਰੇ ਹੀ ਚੰਗੇ ਲੱਗਦੇ, ਕਿਉਂਕਿ ਜਿਸ ਵਕਤ ਮੈਂ ਕਵਿਤਾ ਲਿਖਦਾ ਉਸ ਵਕਤ ਕਵੀ ਹੁੰਦਾ। ਜਿਸ ਵਕਤ ਮੈਂ ਜਿਹੜਾ ਥੀਏਟਰ ਦਾ ਮੇਰਾ ਪੀਰੀਅਡ ਬੇਸ਼ੱਕ ਥੋੜਾ, ਚੰਡੀਗੜ੍ਹ 1900 ਸਮਝ ਲਓ 65 ਤੋਂ ਸ਼ੁਰੂ ਹੋ ਕੇ 69 70 ਤੱਕ ਗਿਆ। ਬਾਅਦ 'ਚ ਗੁਰਦਾਸਪੁਰ ਜਦੋਂ ਆਇਆ, ਇੱਥੇ ਕਾਲਜ, ਕੁਝ ਕਾਲਜਸ ਵਿੱਚ ਪਲੇ ਖੇਡੇ, ਪਰ ਪੀਰੀਅਡ ਮੇਰੇ ਕੋਲ ਬੇਸ਼ੱਕ ਥੋੜਾ, ਪਰ ਉਹ ਵੀ ਬਹੁਤ ਕਾਮਯਾਬ ਰਿਹਾ। ਵੱਡੇ ਵੱਡੇ ਨਾਟਕ ਜਿਹੜੇ ਉੱਥੇ ਥੀਏਟਰ 'ਚ, ਟੈਗੋਰ ਥੀਏਟਰ 'ਚ ਖੇਡੇ ਔਰ ਲੋਕ ਹਲੇ ਵੀ ਯਾਦ ਕਰਦੇ ਨੇ।
ਬਲਰਾਜ ਸਾਹਨੀ ਉਹਨਾਂ ਨੂੰ ਤਾਂ ਮਿਲੇ ਹੋਣੇ।
ਬਲਰਾਜ ਸਾਹਨੀ ਨੂੰ ਵੀ ਮਿਲਿਆ ਔਰ ਅਸੀਂ ਇੱਕ ਪਲੇ ਇਕੱਠਾ ਵੀ ਕੀਤਾ।
ਅੱਛਾ, ਇਕੱਠੇ, ਵਾਹ।
ਬਲਰਾਜ ਸਾਹਨੀ ਦਾ ਇੱਕ ਪਲੇ ਸੀਗਾ, ਕਰਤਾਰ ਸਿੰਘ ਦੁੱਗਲ ਦਾ ਪਲੇ ਸੀ ਉੱਪਰਲੀ ਮੰਜ਼ਿਲ। ਉਹ ਪੌਣਾ ਘੰਟੇ ਦਾ ਇੱਕੋ ਹੀ ਕਰੈਕਟਰ ਦਾ ਹੈਗਾ ਪਲੇ।
ਅੱਛਾ, ਵਨ ਐਕਟ ਪਲੇ।
ਉਹ ਬਲਰਾਜ ਸਾਹਨੀ ਉਹਨਾਂ ਨੇ ਵੀ ਖੇਡਿਆ ਤੇ ਮੈਂ ਵੀ ਖੇਡਿਆ ਚੰਡੀਗੜ੍ਹ।
ਅੱਛਾ, ਤੁਸੀਂ ਵੀ ਖੇਡਿਆ।
ਹਾਂ।
ਵੈਸੇ ਇੱਕ ਸਵਾਲ ਜਿਹੜਾ ਹੁਣ ਕਿਉਂਕਿ ਜ਼ਿਆਦਾਤਰ ਪਹਿਲਾਂ ਪੁੱਛਿਆ ਜਾਂਦਾ ਵਾ, ਤੇ ਮੈਂ ਇਹ ਤੁਹਾਡਾ ਜਵਾਬ ਦੇਣਾ ਤੁਹਾਡੀ ਨਿੱਜੀ ਆ ਵੀ ਤੁਸੀਂ ਇਸ ਬਾਰੇ ਜਵਾਬ ਦੇਣਾ ਚਾਹੁੰਦੇ ਹੋ ਜਾਂ ਨਹੀਂ ਦੇਣਾ ਚਾਹੁੰਦੇ, ਤੇ ਤੁਸੀਂ ਸ਼ਾਦੀ ਨਹੀਂ ਕਰਾਈ, ਇਹਦੇ ਪਿੱਛੇ ਕੀ ਕਾਰਨ ਆ?
ਹਾਂ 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 ਸ਼ਾਇਦ ਉਹ ਦੇਖੋ ਵੀ ਇਹਦੇ ਕੋਲ ਨਾ ਬੰਦੇ ਕੋਲ ਬਹੁਤ ਕੁਝ ਕਹਿਣ ਨੂੰ ਹੁੰਦਾ, ਆਪਣੀਆਂ ਕਾਮਯਾਬੀਆਂ, ਨਾ ਕਾਮਯਾਬੀਆਂ ਜਿਹੜੀਆਂ ਤੇ ਹੁੰਦੀਆਂ ਕਾਮਯਾਬੀਆਂ ਬੰਦਾ ਆਪਣੇ ਸਿਰ ਤੇ ਲੈਂਦਾ, ਨਾ ਕਾਮਯਾਬੀਆਂ ਆਪਾਂ ਹਮੇਸ਼ਾ ਦੂਸਰੇ ਤੇ ਸਿੱਟਦੇ ਹਾਂ।
ਹੂੰ ਹੂੰ
ਅਖੀਰ ਤਾਂ ਕੁਦਰਤ ਦਾ ਕਹਿੰਦੇ ਵੀ ਜੋ ਰੱਬ ਨੂੰ ਮਨਜ਼ੂਰ ਸੀ। ਪਰ ਮੈਂ ਇਹ ਨਹੀਂ ਕਹਿੰਦਾ ਕਿ ਜਿਹੜਾ ਸਾਡਾ ਸਮਾਜਿਕ ਢਾਂਚਾ ਔਰ ਜਿਹੜਾ ਕੁਦਰਤ ਦੀ ਲਾਈਫ ਆ ਔਰ ਸਮਾਜਿਕ ਢਾਂਚੇ 'ਚ ਜ਼ਮੀਨ ਅਸਮਾਨ ਦਾ ਫਰਕ।
ਹੂੰ ਹੂੰ
ਜਿਹੜਾ ਮੁਹੱਬਤ ਹੈਗਾ ਇਹ ਤਾਂ ਕੁਦਰਤੀ ਜਜ਼ਬਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਆਉਂਦਾ ਤਾਂ ਮੁਹੱਬਤ ਲੈ ਕੇ ਆਉਂਦਾ।
ਹੂੰ ਹੂੰ
ਜਿਹੜਾ ਵਿਆਹ ਦਾ ਢਾਂਚਾ ਸਿਸਟਮ ਹੈ, ਸਮਾਜ ਦਾ ਅਰੇਂਜਮੈਂਟ ਕੀਤਾ ਹੋਇਆ, ਇਹ ਮਤਲਬ ਅਰੇਂਜਮੈਂਟ ਹੋਇਆ ਹੋਇਆ ਸਾਰਾ ਮੈਨੇਜਮੈਂਟ ਹੋਈ ਆ, ਇਹ ਬਹੁਤੀ ਤਕਰੀਬਨ ਮਿਸਮੈਨੇਜਮੈਂਟ ਹੀ ਆ।
ਹੂੰ ਹੂੰ
ਤੇ ਤੁਸੀਂ ਦੇਖਿਆ ਹੋਣਾ ਹਰ ਘਰ 'ਚ ਇਹਦਾ ਬਾਬਾ ਨਾਨਕ ਵੀ ਕਹਿ ਗਿਆ, ਬੁੱਲ੍ਹੇ ਸ਼ਾਹ ਵੀ, ਘਰ ਘਰ ਅੱਗ ਲੱਗੀ ਹੈ, ਧੂੰਆਂ ਨਿਕਲ ਰਿਹਾ। ਸੋ ਇਸ ਕਰਕੇ ਇਹਨੂੰ ਮੈਂ ਕੁਝ ਸਰਟਨ ਤੌਰ ਤੇ ਕੁਝ ਨਹੀਂ ਕਹਿੰਦਾ, ਮੇਰੀ ਪੱਕੀ ਕੋਈ ਡੈਫੀਨੇਸ਼ਨ ਕਿਉਂ ਨਹੀਂ। ਕਈ ਵਾਰੀ ਮੈਂ ਹਾਸੇ ਮਜ਼ਾਕ 'ਚ ਕਹਿ ਦਿੰਦਾ ਹੁੰਦਾ, ਕਈ ਵਾਰੀ ਪੁੱਛਦੇ ਜਿਸ ਤਰ੍ਹਾਂ ਤੁਸੀਂ ਮੈਨੂੰ ਪੁੱਛ ਰਹੇ ਹੋ, ਤੇ ਮੈਂ ਕਹਿੰਦਾ ਹੁੰਦਾ ਯਾਰ ਦੋ ਵਾਰੀ ਤਾਂ ਜਿਹੜਾ ਵਿਆਹ ਮਤਲਬ ਮੁਹੱਬਤ ਤਾਂ ਹੋਈ ਹੈ ਪਰ ਵਿਆਹ ਨਹੀਂ ਹੋ ਸਕਿਆ, ਤੇ 15 ਵਾਰੀ ਮੈਂ ਕਰਾਇਆ ਨੀ ਗਾ, ਰਿਸ਼ਤੇ ਬੜੇ ਆਏ ਤੇ ਹੁਣ ਐਵਰੇਜ ਕੱਢ ਲਓ ਵੀ ਵਿਆਹ ਹੋਇਆ ਨਹੀਂ ਜਾਂ ਕਰਾਇਆ ਨਹੀਂ ਗਾ।
ਹੂੰ। ਅੱਛਾ। ਨਹੀਂ ਚਲੋ ਇਹ ਤਾਂ ਤੁਹਾਡਾ ਆਪਣਾ, ਕਿਉਂਕਿ ਹਰ ਮਨੁੱਖ ਦਾ ਆਪਣੀ ਜ਼ਿੰਦਗੀ ਆ ਤੇ ਤੁਹਾਡੀ ਆਪਣੀ ਲਾਈਫ ਆ, ਤੁਸੀਂ ਉਸ ਨੂੰ ਕਿਸ ਤਰੀਕੇ ਨਾਲ ਇੰਜੋਏ ਕਰਦੇ ਹੋ।
ਹਾਂ,
ਮੇਰੇ ਖਿਆਲ ਨਾਲ ਤੁਸੀਂ ਵਿਆਹਿਆਂ ਨਾਲੋਂ ਵੱਧ ਇੰਜੋਏ ਕਰਦੇ ਹੋ, ਅਸੀਂ ਤੁਹਾਡੀਆਂ ਤਸਵੀਰਾਂ ਦੇਖਦੇ ਰਹਿੰਦੇ ਹਾਂ।
ਦੇਖੋ ਇੰਜੋਏ ਜਿਹੜਾ ਆਨੰਦ ਦਾ ਇਹਦੇ ਨਾਲ ਕੋਈ ਤਾਲੁਕ ਨਹੀਂ, ਇਹ ਤੁਹਾਡੇ ਮਨ ਦੀ ਅਵਸਥਾ।
ਹੂੰ
ਸਾਰੇ ਜਿਹੜੀ ਅਸਲ ਦੇ ਵਿੱਚ ਬੰਦੇ ਦੇ ਅੰਦਰ ਜਿਹੜਾ ਬੰਦਾ ਰਹਿੰਦਾ ਉਹ ਬੰਦਾ ਜਿਹੜਾ ਆਪਾਂ ਸਮਾਜਿਕ ਤੌਰ ਤੇ ਤੁਰਿਆ ਫਿਰਦਾ ਦੇਖਦੇ ਆ ਨਾ, ਰਿਸ਼ਤੇਦਾਰੀਆਂ ਲਾ ਲਓ ਜਾਂ ਦਫ਼ਤਰਾਂ 'ਚ ਬੰਦਾ ਕੰਮ ਕਰਦਾ ਜਾਂ ਰਾਜਨੀਤੀ 'ਚ, ਇਹ ਬੰਦੇ ਹੋਰ ਨੇ।
ਹੂੰ ਹੂੰ
ਅਸਲ 'ਚ ਬੰਦਾ ਬੰਦੇ ਦੇ ਅੰਦਰ ਬੈਠਾ, ਤੇ ਜੇ ਉਹ ਆਨੰਦ ਦੀ ਅਵਸਥਾ 'ਚ ਹੈ ਨਾ, ਤੇ ਫਿਰ ਤਾਂ ਤੁਹਾਨੂੰ ਕੋਈ ਬਹੁਤੀ ਪ੍ਰੋਬਲਮ ਵੀ ਨਹੀਂ ਆਉਂਦੀ ਬਾਹਰ।
ਹੂੰ। ਹਾਂ, ਜਿਹੜੀ ਆਨੰਦ ਦੀ ਅਵਸਥਾ ਵਾਲੀ ਗੱਲ ਉਹੀ ਮਨੁੱਖ ਕਰ ਸਕਦਾ ਜਿਹੜਾ ਕਿਤੇ ਨਾ ਕਿਤੇ ਜੁੜਿਆ ਹੋਊਗਾ। ਮੈਂ ਤੁਹਾਡੀ ਮਾਲਾ ਦੇਖ ਕੇ ਸਮਝ ਗਿਆ ਵੀ ਤੁਸੀਂ ਓਸ਼ੋ ਨਾਲ ਜੁੜੇ ਹੋਏ ਹੋ।
ਹਾਂ,
ਇਹ ਓਸ਼ੋ ਨਾਲ ਫਿਰ ਕਿਵੇਂ?
ਓਸ਼ੋ ਦੇ ਨਾਲ ਦੇਖੋ, ਜਦੋਂ ਓਸ਼ੋ ਅਮਰੀਕਾ ਤੋਂ ਆਏ ਨੇ, 1985 ਦੀ ਗੱਲ ਆ।
ਅੱਛਾ ਜੀ।
ਤੇ ਮੈਂ ਵੀ ਸਮਝ ਲਓ ਉਹਨਾਂ ਦਿਨਾਂ 'ਚ ਕਾਫੀ ਡਿਸਟਰਬ ਰਿਹਾ ਲਾਈਫ ਦੇ ਵਿੱਚ। ਤੇ ਮੈਂ ਮਨਾਲੀ ਵਗੈਰਾ ਘੁੰਮਣ ਫਿਰਨ ਗਿਆ ਸੀ, ਉੱਥੇ ਮੈਨੂੰ ਪਤਾ ਲੱਗਿਆ ਵੀ ਓਸ਼ੋ ਇੱਥੇ ਆਏ ਹੋਏ ਨੇ ਅੱਜ ਕੱਲ੍ਹ। ਮੈਂ ਉਹਨਾਂ ਤੋਂ ਮਿਲਿਆ। ਵੈਸੇ ਤਾਂ ਬੜੀ ਇੱਛਾ ਸੀ ਉਹਨਾਂ ਨੂੰ ਪਹਿਲਾਂ ਵੀ ਮਿਲਣ ਦੀ, ਬਾਈ ਚਾਂਸ ਇਤਫਾਕ ਦੀ ਗੱਲ ਆ, ਉਹ ਜਿਨ੍ਹਾਂ ਦੇ ਘਰ ਠਹਿਰੇ ਹੋਏ ਸੀ ਮੇਰੇ ਵਾਕਫ ਸੀ। ਉੱਥੇ ਮੈਂ 5-7 ਮਿੰਟ ਉਹਨਾਂ ਨਾਲ ਗੱਲਾਂ ਬਾਤਾਂ ਹੋਈਆਂ।
ਵਾਹ।
ਤੇ ਉੱਥੇ ਬਸ ਉਹ ਮੈਨੂੰ ਇੱਕ ਛੋਟਾ ਜਿਹਾ ਸੂਤਰ ਮਿਲਿਆ। ਉਹ ਕਹਿੰਦਾ ਵੀ ਜ਼ਿੰਦਗੀ ਜਿਹੜੀ ਆ ਉਹ ਹਮੇਸ਼ਾ ਪ੍ਰੈਜ਼ੈਂਟ ਦੇ ਵਿੱਚ, ਜਿਹੜਾ ਸਮਾਂ ਨਿਕਲ ਗਿਆ ਉਹ ਤਾਂ ਠੋਸ ਹੋ ਗਿਆ, ਪੱਥਰ ਹੋ ਗਿਆ, ਤੇ ਜਿਹੜਾ ਸਮਾਂ ਆਉਣਾ ਉਹ ਪਾਰੇ ਵਾਂਗ, ਉਹਦੇ ਸਭ ਕੁਝ ਅਨਸਰਟਨ। ਇਸ ਕਰਕੇ ਜਿਹੜਾ ਹੁਣ ਦਾ ਮੂਮੈਂਟ ਤੁਹਾਡੇ ਕੋਲ ਹੈਗਾ ਜਿੱਦਾਂ ਦਾ, ਇਹਨੂੰ ਇੰਜੋਏ ਕਰੋ, ਇਹਨੂੰ ਮਾਣੋ, ਬਸ ਜ਼ਿੰਦਗੀ ਇੰਨੀ ਕੁ ਹੈ।
ਫਿਰ ਤੁਸੀਂ ਲਗਾਤਾਰ ਹੀ ਜੁੜੇ ਹੋ ਫਿਰ ਓਸ਼ੋ ਨਾਲ ਲਗਾਤਾਰ?
ਹਾਂ, ਫਿਰ ਮੈਂ ਪੂਨੇ ਚਲਾ ਗਿਆ। ਪੂਨੇ ਫਿਰ ਉੱਥੇ ਮੈਡੀਟੇਸ਼ਨ ਕੀਤੀ ਆ, ਸੰਨਿਆਸ ਫਿਰ ਮੈਨੂੰ ਉੱਥੇ ਹੀ ਓਸ਼ੋ ਤੋਂ ਹੀ ਮਿਲਿਆ ਸੀ। ਉੱਥੇ ਉਹਨਾਂ ਨੇ ਫਿਰ ਮੈਨੂੰ ਨਾਮ ਮੇਰਾ ਸਵਾਮੀ ਬੋਧੀ ਏਕਨ ਉਹਨਾਂ ਨੇ ਦਿੱਤਾ ਮੈਨੂੰ ਨਾਮ।
ਇੱਕ ਬੋਲੀ ਆ, ਕਹਿੰਦੇ ਵਿੱਚ ਜਗਰਾਵਾਂ ਦੇ ਲੱਗਦੀ ਰੌਸ਼ਨੀ ਭਾਰੀ।
ਹਾਂ,
ਤੁਸੀਂ ਜਗਰਾਉਂ ਤੋਂ ਫਿਰ ਗੁਰਦਾਸਪੁਰ ਕਿਵੇਂ ਆ ਗਏ?
ਜਗਰਾਉਂ ਤੋਂ ਹੈਗਾ। ਦੇਖੋ ਹੁਣ ਇਹ ਵੀ ਕਹਿਣ ਦੀਆਂ ਗੱਲਾਂ ਨੇ, ਤੁਸੀਂ ਇਹਨੂੰ ਭਾਵੇਂ ਆਪਣੀ ਮਿਸਮੈਨੇਜਮੈਂਟ ਕਹਿ ਲਓ, ਗਲਤੀ ਕਹਿ ਲਓ, ਜਾਂ ਜਿਵੇਂ ਲੋਕ ਆਮ ਕਹਿੰਦੇ ਲੋ ਜੀ ਅੰਨ ਜਲ ਦੀ ਖੇਡ ਹੈ, ਇਹ ਲੋਕਾਂ ਨੇ ਗੱਲਾਂ ਬਣਾਈ ਹੋਈਆਂ ਨੇ। ਮੇਰੀ ਤਾਂ ਜੌਬ ਚੰਡੀਗੜ੍ਹ ਵੀ ਪਰਮਾਨੈਂਟ ਲੱਗ ਗਈ ਸੀ, ਗਵਰਨਮੈਂਟ ਆਫ ਇੰਡੀਆ ਦੀ।
ਅੱਛਾ ਜੀ।
ਉਹ ਮੈਂ ਨੌਕਰੀ ਛੱਡੀ, ਮੈਨੂੰ ਨਹੀਂ ਸੀ ਪਸੰਦ। ਤੇ ਫਿਰ ਇਹ ਪੋਸਟਾਂ ਐਕਚੁਅਲੀ ਪਰਮਾਨੈਂਟ ਨਿਕਲੀਆਂ ਸੀ, ਗਵਰਨਮੈਂਟ ਆਫ ਇੰਡੀਆ the he project ਸੀਗਾ। ਹਰ ਡਿਸਟ੍ਰਿਕਟ ਲੈਵਲ ਤੇ ਨਾ ਇੱਕ ਹੈਲਥ ਵਾਸਤੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਬਣਾਇਆ ਸੀ ਉਹਨਾਂ ਨੇ ਵੱਖਰਾ।
ਕਿਹੜੀ ਜੌਬ ਕੀਤੀ ਹੈ ਤੁਸੀਂ ਸਰ?
ਮੈਂ ਦੱਸਣ ਲੱਗਿਆ ਤੁਹਾਨੂੰ, ਇਹ ਹੈਲਥ ਡਿਪਾਰਟਮੈਂਟ ਵਾਸਤੇ ਸੀ IEC wing, Information Education and Communication wing.
ਅੱਛਾ ਜੀ। ਜੀ।
ਇਹ ਬਹੁਤੇ ਲੋਕਾਂ ਨੂੰ ਪਤਾ ਨਹੀਂ। ਈਵਨ ਮੈਂ 34 ਸਾਲ ਨੌਕਰੀ ਕਰਕੇ ਜਦੋਂ ਮੇਰੀ ਰਿਟਾਇਰਮੈਂਟ ਤੇ ਹੋ ਗਏ, ਮੇਰੇ ਬਾਰੇ ਆਰਟੀਕਲ ਛਪੇ, ਲੋਕ ਕਹਿੰਦੇ ਯਾਰ ਕਿੱਥੋਂ ਬੰਦਾ ਰਿਟਾਇਰ ਹੋਇਆ, ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ। ਕਦੀ ਕਾਲਜ ਹੁੰਦਾ ਸੀ, ਕਦੀ ਧਰਮਸ਼ਾਲਾ ਤੁਰਿਆ ਫਿਰਦਾ ਸੀ, ਕਦੇ ਡਲਹੌਜ਼ੀ, ਤੇ ਇਹਦਾ ਪਤਾ ਹੀ ਨਹੀਂ ਲੱਗਿਆ ਕਿੱਥੋਂ ਰਿਟਾਇਰ ਹੋ ਗਿਆ। ਪਬਲਿਕ ਨੂੰ ਹਲੇ ਵੀ ਨਹੀਂ, ਲੋਕਾਂ ਨੂੰ ਨਹੀਂ ਪਤਾ ਵੀ ਹੈਲਥ ਡਿਪਾਰਟਮੈਂਟ ਦੇ ਵਿੱਚ ਵੀ ਇੱਦਾਂ ਦਾ ਕੋਈ ਵਿੰਗ ਸੀਗਾ। ਹੁਣ ਤਾਂ ਖੈਰ ਵਿੰਗ ਖਤਮ ਹੋ ਗਿਆ।
ਅੱਛਾ ਜੀ।
ਉੱਥੇ ਮੈਂ ਡਿਸਟ੍ਰਿਕਟ ਲੈਵਲ ਦੀ ਮੇਰੀ ਪੋਸਟ ਸੀ, ਆਰਟਿਸਟ ਐਂਡ ਫੋਟੋਗ੍ਰਾਫਰ।
ਓਕੇ।
ਹਾਂ, ਤੇ ਇਸ ਕਰਕੇ ਜਿਹੜਾ ਮੇਰਾ ਸ਼ੌਕ ਸੀ ਉਹੀ ਮੇਰੀ ਜੌਬ ਸੀ, ਹੈ ਨਾ, ਉਹੀ ਮੇਰੀ ਪੜ੍ਹਾਈ ਹੋਈ। ਇਸ ਕਰਕੇ ਮੈਨੂੰ ਇਹ 'ਚ ਕੋਈ ਬਹੁਤੀ ਉਲਝਣ ਨਹੀਂ ਹੈਗੀ, ਲੱਗੇ ਵੀ ਮੈਂ ਕੰਮ ਕੋਈ ਕਰ ਰਿਹਾ, ਸ਼ੌਕ ਮੇਰੇ ਕੋਈ ਹੋਰ।
ਕਿਉਂਕਿ ਤੁਹਾਡੇ ਤੇ ਓਸ਼ੋ ਦਾ ਪ੍ਰਭਾਵ ਆ ਨਾ, ਤੁਸੀਂ ਜ਼ਿਆਦਾ ਉਲਝਣਾਂ 'ਚ ਰਹਿਣ ਵਾਲੇ ਹੈ ਨਹੀਂ ਗੇ, ਲੱਗਦੇ ਨਹੀਂ।
ਨਹੀਂ, ਦੇਖੋ, ਗੱਲ ਤੇ ਮੈਂ ਉਹੀ ਗੱਲ ਕਰ ਰਿਹਾ ਸੀ, ਇਹ ਡਿਪੈਂਡ ਕਰਦਾ ਤੁਹਾਡੇ ਸੋਚਣ ਤੇ।
ਹਾਂ।
ਜੇ ਸੋਚੋ ਤਾਂ ਉਲਝਣ, ਜੇ ਨਹੀਂ ਹੈਗੀ ਤਾਂ ਨਹੀਂ ਹੈਗੀ।
ਹੂੰ ਹੂੰ। ਹੁਣ ਜਿਵੇਂ ਜਗਰਾਉਂ ਆ, ਜਗਰਾਉਂ ਦਾ ਇਲਾਕਾ ਜਿਹੜਾ ਉਹ ਮਾਲਵੇ ਦਾ ਇਲਾਕਾ ਆ ਗਿਆ, ਤੇ ਜਿਹੜਾ ਇੱਧਰ ਆ ਸਾਡਾ ਇਹ ਮਾਝੇ ਦਾ ਇਲਾਕਾ ਆ ਗਿਆ।
ਹਾਂ,
ਇਹਨਾਂ ਦੋਨਾਂ 'ਚ ਫਿਰ ਅੱਛਾ।
ਇਹ ਮਾਝਾ ਵੀ ਨਹੀਂ ਕਹਿ ਸਕਦੇ ਇਹਨੂੰ ਐਗਜ਼ੈਕਟਲੀ। ਇੱਕ ਰਿਆੜਕੀ ਇਲਾਕਾ ਇੱਧਰ ਪੈਂਦਾ।
ਹੂੰ
ਇਹ ਬੜਾ ਅਜੀਬੋ ਗਰੀਬ ਕਿਸਮ ਦਾ, ਕਿਉਂਕਿ ਹਰ ਖਿੱਤੇ ਦੇ ਲੋਕਾਂ ਦਾ ਨਾ ਸੁਭਾਅ ਹੀ ਵੱਖਰਾ ਹੁੰਦਾ, ਕਿਉਂਕਿ ਉਹਨਾਂ ਦਾ ਰਹਿਣ ਸਹਿਣ, ਪਰਵਰਿਸ਼, ਉਹਨਾਂ ਦੀ ਜ਼ਿੰਦਗੀ ਜੀਣ ਦਾ ਢੰਗ। ਹੁਣ ਇੱਥੋਂ ਬਾਰਡਰ ਦੇ ਲੋਕ ਨੇ, ਹਮੇਸ਼ਾ ਇਨਸਿਕਿਉਰ ਲੋਕ ਨੇ ਬਾਰਡਰ ਤੇ, ਕਿਉਂਕਿ ਜਾਂ ਇੱਥੇ ਕੋਈ ਲੁੱਟਣ ਖੋਹਣ ਵਾਲੇ ਆਉਂਦੇ ਨੇ, ਇਹਨਾਂ ਦਾ ਸੁਭਾਅ ਵੀ ਲੁੱਟਣ ਖੋਹਣ ਦਾ ਹੀ ਬਣਿਆ ਹੋਇਆ।
ਹਾਂ। ਅੱਛਾ ਅੱਛਾ ਜੀ।
ਬਹੁਤ ਮਤਲਬ ਬਹੁਤ ਮੈਂ ਸਿੰਸੀਅਰ ਨਹੀਂ ਗਿਣਦਾ ਲੋਕਾਂ ਨੂੰ, ਜਿਵੇਂ ਜਿੱਦਾਂ ਸਾਡੇ ਮਾਲਵੇ ਵਾਲੇ ਖੁੱਲ੍ਹੇ ਦਿਲ ਵਾਲੇ ਨੇ।
ਹਾਂ, ਨਹੀਂ ਆਪਣੇ ਤਾਂ ਵਧੀਆ ਨੇ। ਹਾਂਜੀ, ਮਾਲਵੇ ਦੇ।
ਹਾਂ, ਇਸ ਕਰਕੇ ਮੈਂ ਸਿਰਫ ਇੱਥੇ ਜੌਬ ਕਰਕੇ ਟਿਕਿਆ ਸੀ।
ਓਕੇ।
ਫਿਰ ਬਾਅਦ ਚ ਮੈਂ ਕਿਹਾ ਚਲੋ ਘਰ ਵੀ ਬਣਾ ਲਈਏ। ਫਿਰ ਮੈਂ ਕਿਹਾ ਰਹਿਣਾ ਹੀ ਆ ਕਿਤੇ, ਲੁਧਿਆਣਾ ਹੋਇਆ ਕਿ ਜਗਰਾਉਂ ਹੋਇਆ ਕਿ ਜਲੰਧਰ ਹੋਇਆ।
ਇੱਥੇ ਕਿਹੜੇ ਸੰਨ ਤੋਂ ਰਹਿਣ ਲੱਗੇ ਤੁਸੀਂ?
ਮੈਂ ਹੁਣ 1969 ਚ ਇੱਥੇ ਆਇਆ ਸੀਗਾ।
1969 ਦੇ, ਫਿਰ ਤਾਂ ਸਾਰਾ ਜਾਣੀ ਕਿ ਕਾਫੀ ਲੰਮਾ ਇੱਥੇ ਹੀ ਕੀਤੀ ਆ।
ਹਾਂ, 34 ਦੀ 34 ਸਾਲ ਜੌਬ ਫਿਰ ਇੱਥੇ ਕੀਤੀ ਹੈ ਮੈਂ। ਹਾਂ,
ਠੀਕ ਆ। ਫਿਰ ਤਾਂ ਤੁਸੀਂ ਜਿਹੜੇ ਇੱਥੇ ਦੇ ਇਲਾਕੇ ਦੇ ਜਿਹੜੇ ਨਾਮਵਰ ਸਾਹਿਤਕਾਰ ਨੇ, ਜਿਵੇਂ ਸ਼ਿਵ ਕੁਮਾਰ ਬਟਾਲਵੀ ਬਟਾਲੇ ਤੋਂ।
ਉਹਨਾਂ ਨੂੰ ਤਾਂ ਮੈਂ ਜਗਰਾਉਂ ਹੀ ਮਿਲਿਆ ਪਹਿਲੀ ਵਾਰ।
ਅੱਛਾ, ਉੱਥੇ ਹੀ ਮਿਲੇ ਸੀ।
ਜਗਰਾਉਂ ਸਾਡਾ, ਮੈਂ RK high school ਤੋਂ ਪੜ੍ਹਿਆ।
ਹੂੰ
ਉੱਥੇ ਕਵੀ ਦਰਬਾਰ ਕਰਾਉਂਦੇ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ, ਐਨੂਅਲ ਕਵੀ ਦਰਬਾਰ ਹੁੰਦਾ ਸੀ।
ਹੂੰ।
ਉੱਥੇ ਸਾਡੇ ਜਗਰਾਉਂ ਦੇ ਸ਼ਾਇਰ ਬਾਹਰੋਂ ਇੱਕ ਹੰਸਰਾਜ, ਇੱਕ ਗੌਰ ਪਿੰਡ ਹੈ ਸ਼ਾਇਦ ਜਗਰਾਉਂ ਦੇ ਕੋਲ ਲੁਧਿਆਣਾ, ਉੱਥੋਂ ਦਾ ਇੱਕ ਬੜਾ ਵੱਡਾ ਕਮਾਲ ਦਾ ਬੰਦਾ ਸ਼ਾਇਰ ਸੀ ਹੰਸਰਾਜ ਹੋਣੀ, ਉਹ ਸ਼ਿਵ ਕੁਮਾਰ ਬਟਾਲਵੀ।
ਗੌਰ ਹੈਗਾ। ਹੂੰ
ਉੱਥੇ ਮੈਂ ਪਹਿਲੀ ਵਾਰ ਕੰਡਿਆਲੀ ਥੋਰ ਜਿਹੜੀ ਸ਼ਿਵ ਕੁਮਾਰ ਦੇ ਮੂੰਹੋਂ ਸੁਣੀ।
ਹੂੰ। ਇਹ ਹੰਸਰਾਜ ਉਸਤਾਦ ਸੀਗੇ ਇਹਨਾਂ ਦੇ ਨਾ ਸ਼ਿਵ ਦੇ?
ਨਾ, ਨਹੀਂ ਨਹੀਂ ਨਹੀਂ, ਆ ਉਹ ਵੱਖਰਾ ਕਵੀ ਸੀ, ਵਿਅੰਗ ਦਾ ਸੀ ਉਹ।
ਨਹੀਂ, ਅੱਛਾ, ਉਹ ਅਲੱਗ ਨੇ।
ਹਾਂ, ਹਾਸ ਵਿਅੰਗ ਉਹ ਮਤਲਬ ਕਵਿਤਾ ਕਰਦਾ।
ਓਕੇ ਓਕੇ, ਉਹ ਅਲੱਗ ਨੇ।
ਹਾਂ,
ਤੁਸੀਂ ਫਿਰ ਕਿੰਨੀਆਂ ਕਿਤਾਬਾਂ ਹੁਣ ਤੱਕ ਲਿਖੀਆਂ?
ਹੁਣ ਤੱਕ ਮੇਰੀਆਂ ਜਿਹੜੀਆਂ 7 ਕਿਤਾਬਾਂ ਤਾਂ ਓਰੀਜਨਲ ਨੇ, ਉਸ ਤੋਂ ਬਾਅਦ ਉਹ ਹਿੰਦੀ 'ਚ ਟਰਾਂਸਲੇਟ ਹੋਈਆਂ, 2 ਕਿਤਾਬਾਂ ਅੰਗਰੇਜ਼ੀ 'ਚ ਟਰਾਂਸਲੇਟ ਹੋ ਚੁੱਕੀਆਂ ਨੇ। ਤੇ ਹਾਂ, ਕਵਿਤਾ ਲਿਖੀ।
ਉਹ ਸਾਰੀਆਂ ਕਵਿਤਾ ਦੀਆਂ ਨੇ? ਸਾਰੀ ਕਵਿਤਾ ਹੀ ਆ।
ਹਾਂ, ਕਹਾਣੀਆਂ ਤਾਂ ਬਹੁਤ ਥੋੜ੍ਹੀਆਂ ਲਿਖੀਆਂ ਨੇ, 4-5 ਕਹਾਣੀਆਂ ਸੀ, ਉਹ ਵੀ ਨਾਗਮਣੀ ਛਪੀਆਂ ਸੀਗੀਆਂ। ਬਾਕੀ ਮੇਰੀ ਸਾਰੀ ਕਵਿਤਾ ਹੀ ਹੈ ਮੇਰੀ, ਉਹਦੇ ਵਿੱਚ ਗਜ਼ਲ ਹੈ, ਗੀਤ ਨੇ ਔਰ ਖੁੱਲ੍ਹੀ ਕਵਿਤਾ।
ਕਵਿਤਾ ਦੇ ਤਾਂ ਕਈ ਰੂਪ ਨੇ, ਤੇ ਤੁਸੀਂ ਜ਼ਿਆਦਾਤਰ ਫਿਰ ਮੈਨੂੰ ਲੱਗਦਾ ਗਜ਼ਲ,
ਗਜ਼ਲ ਨਾ ਦੂਸਰੀ ਵੀ ਲਿਖੀ ਹੈ ਬੜੀ ਲੰਬੀ, ਨਜ਼ਮ।
ਨਜ਼ਮ, ਕਵਿਤਾ ਉਹ ਵੀ ਲਿਖੀ ਆ।
ਬਿਲਕੁਲ ਬਿਲਕੁਲ।
ਕੋਈ ਇੱਕ ਮਤਲਬ ਕਿਤਾਬ ਇੱਦਾਂ ਦੀ ਨਹੀਂ ਹੈਗੀ ਜਿਹਦੇ 'ਚ ਨਿਰੋਲ ਗਜ਼ਲਾਂ ਹੀ ਹੋਣ ਪੰਜਾਬੀ ਦੀਆਂ?
ਨਹੀਂ, ਇੱਦਾਂ ਦੀ ਨਹੀਂ ਹੈ।
ਸਾਰਾ ਮਿਕਸ ਹੀ ਆ।
ਇੱਕ ਹੈਗੀ ਸਿਰਫ, ਉਹ ਵੱਖਰੀ ਐਡਿਟ ਕੀਤੀ ਸੀ ਕਿਸੇ ਨੇ,
ਅੱਛਾ ਜੀ।
ਉਹਦੇ 'ਚ ਸਿਰਫ ہن تک دیاں غزلاں ای نیں اوہدے وچ۔ تے اوہ سیگا پنچھی پھر نہ پرتیا۔ باقی نہیں تاں ہر کتاب دے وچ غزلاں، نظماں، فیر وچ گیت وی ایڈ ہوندے گئے۔ ہن جیہڑی میری آ 2020 چ چھپی سی، اوہ چ ساریاں کتاباں اوہدے وچ جلد چ آئیاں، آنند بھیا۔ اوہدے وچ کجھ میں ٹپے، بولیاں، اوہ چ اک وکھرا اوہنوں اتسو ناں دا اک دتا چیپٹر نوں، اک اوہ وکھریاں ہیگیاں ساریاں۔
میں یوٹیوب تے دیکھ رہیا سیگا تے تہاڈی اک فلم وی آ، اقرار شارٹ مووی۔ تے ایہدا مطلب ایہہ آ وی تسیں کجھ کہانیاں وی لکھیاں ہون گیاں۔
کہانیاں تہانوں دسیا، میں چار پنج کہانیاں لکھیاں، ناگمنی چھپیاں سی۔ ایہہ کہانی سی میری نیل پالش۔ ایہہ فیر اوہناں دناں چ کافی لوکاں نوں چنگی لگی، اور جنے وی ہن وڈے کہانیکار میرے دوست نیں، اودوں ای بنے ہوئے نیں۔ کرپال قزاق، اپنے جسبیر بھلر، کے ایل گرگ، دلبیر چیتن محروم جیہڑے اوہ تاں نہیں ہیگے۔ ایہہ سارا گروپ اک ہوندا سی اودوں۔ تے کویتا فیر میرے نال نال ہمیشہ رہی، رہندی رہی اے۔ اور نال پڑھن دا شوق، پینٹنگ دا شوق، اپنا اک سٹوڈیو میں وکھرا بنایا ہویا، جیہدے وچ کسے ٹائم چ فوٹوگرافی وی میں گھر، بلیک اینڈ وائٹ جدوں سی نا، سارا سٹوڈیو میرا بلیک اینڈ وائٹ دا، گھر ای میں پرنٹ تیار کردا۔
ہاں جی، ہاں جی۔ تسیں اوہ دور وی دیکھیا جدوں ریڈیو چلدے سی، رੇਡੀਓ توں بعد ٹی وی آ گئے، ٹیلی ویژن، ਟੈਲੀਵਿਜ਼ਨਾਂ ਤੋਂ ਬਾਅਦ ਸਾਡੇ ਕੋਲੇ ਨਾਲ ਦੀ ਨਾਲ ਟੇਪ ਰਿਕਾਰਡ, ਰੀਲਾਂ ਚੱਲਦੀਆਂ। ਹੁਣ ਜਿਹੜਾ ਦੌਰ ਆ, ਹੁਣ ਸ਼ਾਰਟ ਰੀਲਾਂ ਆ ਗਈਆਂ, ਜਿਹੜੀਆਂ ਕਿ ਸਿਰਫ 20 ਸਕਿੰਟ ਜਾਂ 1 ਮਿੰਟ ਤੋਂ ਵੱਧ ਵੱਧ ਹੁੰਦੀਆਂ ਨਹੀਂ। 1 ਮਿੰਟ 'ਚ ਵੀ ਲੋਕ ਐਂ ਕਰਕੇ ਕੱਢ ਦਿੰਦੇ ਨੇ ਉਹਨੂੰ ਵੀ ਇਹਨੂੰ ਪੂਰੀ ਨਾ ਦੇਖੀਏ, ਤੇ ਉਹਦੇ ਵਿੱਚ ਲਿਖਣਾ ਪੈਂਦਾ ਲੋਕਾਂ ਨੂੰ, ਉਹਦੇ ਲਿਖਣਾ ਪੈਂਦਾ ਵੀ ਐਂਡ ਤੱਕ ਦੇਖੋ। ਮਤਲਬ 1 ਮਿੰਟ ਦੀ ਵੀਡੀਓ ਦੇ ਉੱਤੇ ਵੀ ਲਿਖਣਾ ਪੈਂਦਾ ਵੀ ਐਂਡ ਤੱਕ ਦੇਖਿਓ ਕੀ ਹੋਊਗਾ। ਹਾਂ। ਇੰਨੀ ਦੁਨੀਆ ਫਾਸਟ ਹੋ ਗਈ ਆ। ਤੇ ਤੁਸੀਂ ਇੱਕ ਦਿਨ ਜਿਹੜਾ ਆਪਣਾ ਇੱਥੇ ਬਤੀਤ ਕਰਦੇ ਹੋ, ਤੁਹਾਡਾ ਫਿਰ ਉਹ ਕਿਵੇਂ ਫਾਸਟ ਕਿਵੇਂ ਦੇਖਦੇ ਹੋ ਉਸ ਜ਼ਿੰਦਗੀ
ਦੇਖੋ, ਨੂੰ? ਜੇਹੜੀ ਸਾਡੀ ਪੀੜ੍ਹੀ ਹੈ ਨਾ, ਅਸੀਂ ਤਾਂ ਬਹੁਤ ਕੁਝ ਦੇਖਿਆ। ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਹੋ ਸਕਦਾ ਵੀ 50 ਸਾਲ ਤੱਕ ਜਾਂ 60-70 ਸਾਲ ਤੱਕ ਦੁਨੀਆ ਦਾ ਕੀ ਰੰਗ ਰੂਪ ਹੋਵੇ। ਆਹ ਜਿਹੜੇ ਹੁਣ ਆਪਾਂ ਮੋਬਾਈਲਾਂ ਨੂੰ ਮਾਡਰਨ ਸਮਝਦੇ ਆਂ, ਉਹ ਜਨਰੇਸ਼ਨ ਦੇਖ ਕੇ ਹੱਸੇ ਯਾਰ, ਇਹ ਕੀ ਲਈ ਫਿਰਦੇ ਹੱਥ 'ਚ ਡੱਬੀਆਂ ਜਿਹੀਆਂ, ਕੀ ਲਈ ਫਿਰਦੇ ਸੀ ਬੰਦੇ।
ਸਹੀ ਹੈ ਗੱਲ।
ਇਸ ਦਾ ਰੇਡੀਓ ਦਾ ਯੁੱਗ ਵੀ ਦੇਖਿਆ, ਜਦੋਂ ਮੁਹੱਲੇ 'ਚ ਇੱਕ ਘਰ ਰੇਡੀਓ ਆਉਂਦਾ ਸੀ ਤੇ ਸਾਰਾ ਮੁਹੱਲਾ ਉਹਨਾਂ ਦੇ ਘਰ ਇਕੱਠਾ ਖਾਸ ਕਰਕੇ ਉਹ ਦਿਹਾਤੀ ਪ੍ਰੋਗਰਾਮ ਜਾਂ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੇ ਗਾਣੇ।
ਇਕੱਠਾ ਹੋਇਆ।
ਫਿਰ ਟੈਲੀਵਿਜ਼ਨ ਆ ਗਏ। ਇਸ ਤਰ੍ਹਾਂ ਹੀ ਟੈਲੀਵਿਜ਼ਨ ਇੱਕ ਦੋ ਘਰਾਂ 'ਚ ਆਏ ਤੇ ਉਦੋਂ ਉਸ ਵਕਤ ਇੱਕੋ ਹੀ ਦਿੱਲੀ ਸਟੇਸ਼ਨ ਸੀਗਾ।
ਇੱਕੋ ਹੀ ਚੱਲਦਾ।
ਫਿਲਮ ਸੰਡੇ ਨੂੰ ਆਉਣੀ, 15-15, 20-20 ਬੰਦਿਆਂ ਨੇ ਉਹ ਫਿਲਮ ਦੇਖਣੀ। ਤੇ ਹੁਣ ਤੁਹਾਡੇ ਸਾਹਮਣੇ ਇੰਨਾ ਕੁਝ, ਮੈਂ ਕਹਿੰਦਾ, ਇੰਨੀਆਂ ਤਬਦੀਲੀਆਂ ਦੇਖੀਆਂ। ਹਾਂਜੀ, ਤੁਹਾਡੇ ਸਾਹਮਣੇ ਆ ਕੀ LCD ਆ ਗਏ, ਹੋਰ ਪਤਾ ਨਹੀਂ ਕੀ ਕੀ ਅੱਗੇ ਆਉਣਾ। ਤੇ ਮੋਬਾਈਲਾਂ ਦੇ ਵਿੱਚ, ਮੋਬਾਈਲ ਹੀ ਹੁਣ ਤਾਂ ਕੰਪਿਊਟਰ ਦਾ ਕੰਮ ਦੇ ਰਹੇ ਨੇ, ਕੰਪਿਊਟਰ ਤੋਂ ਵੀ ਸੁਪਰ ਕੰਪਿਊਟਰ ਨੇ। ਹਾਂਜੀ, ਅੱਗੇ ਪਤਾ ਨਹੀਂ ਕੀ ਹੋਣਾ। ਇਹ ਕਦੀ ਯਾਤਰਾ ਜਿਹੜੀ ਕਦੇ ਰੁਕੀ ਨਹੀਂ ਹੈਗੀ।
ਬਿਲਕੁਲ ਜੀ।
ਕਿਉਂਕਿ ਜਦੋਂ ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਸੁਣਦੇ ਰਹੇ ਹਾਂ ਵੀ ਪੈਦਲ ਜੇ ਅਸੀਂ, ਮੈਂ ਆਪਣੇ ਨਾਨਕੇ ਪਿੰਡ, ਮੇਰੇ ਨਾਨਕੇ ਰੁੜਕੇ ਆ, ਰੁੜਕਾ ਮੁੱਲਾਂਪੁਰ ਦਾ।
ਮੁੱਲਾਂਪੁਰ।
ਹਾਂ, ਤੇ ਮੁੱਲਾਂਪੁਰ ਉਤਰਨਾ, ਗੱਡੀਆਂ ਵੀ ਦੋ ਜਾਂ ਤਿੰਨ ਜਾਂਦੀਆਂ ਹੁੰਦੀਆਂ ਸੀਗੀਆਂ, ਲੁਧਿਆਣਾ, ਆਪਣੇ ਮੋਗਾ ਜਾਂ ਸ਼ਾਇਦ ਫਿਰੋਜ਼ਪੁਰ ਲੁਧਿਆਣਾ। ਤੇ ਵੀ ਇੱਕ 9 ਵਜੇ ਦੀ ਗੱਡੀ, ਇੱਕ 11 ਵਜੇ ਗੱਡੀ, ਇੱਕ ਸ਼ਾਮ ਨੂੰ।
ਵਾਹ।
ਤੇ ਇੱਕ 11 ਵਜੇ ਗੱਡੀ ਫੜਨੀ, ਮੁੱਲਾਂਪੁਰ ਉਤਰਨਾ, ਅੱਗੇ ਪੈਦਲ ਪਿੰਡ।
ਆ ਮੇਰਾ ਮੋਹੀ ਨਾਨਕੇ ਮੇਰੇ ਭਾਈ ਤੁਰ ਕੇ ਤੇ ਪਹਿਲਾਂ ਟੈਂਪੂ ਜਿਹਾ ਹੁੰਦਾ ਸੀ ਉਹ ਤੇ ਕਿਤੇ ਹੀ ਮਿਲ ਜਾਂਦਾ ਫਿਰ ਨਹੀਂ।
ਨਾਲ ਹੀ ਮੋਹੀ ਸਾਡੇ ਨਾਲ। ਹਾਂ, ਨਾ ਕੁਝ ਕੱਚੇ ਪੈਸੇ ਜੀ।
ਹਾਂ।
ਸੜਕਾਂ ਤਾਂ ਬਾਅਦ ਚ ਬਣੀਆਂ, ਟਾਂਗੇ ਵੀ ਬਾਅਦ ਚ ਗਏ। ਉਹ ਤਾਂ ਮੈਂ ਬਹੁਤ ਸਾਲਾਂ ਬਾਅਦ ਪਿੰਡ ਦੇ ਵਿੱਚ ਦੀ ਗਿਆ ਤਾਂ ਪਿੰਡ ਹੀ ਨਹੀਂ ਪਛਾਣਿਆ ਗਿਆ।
ਅਸੀਂ ਆ ਰਹੇ ਸੀ ਮੈਂ ਤੇ ਰਵੀ, ਤੇ ਅਸੀਂ ਦੇਖ ਰਹੇ ਸੀ ਵੀ ਮੈਂ ਕਿਹਾ ਯਾਰ ਗੁਰਦਾਸਪੁਰ ਕਿੰਨੀ ਦੂਰ ਆ, ਤੇ ਮਤਲਬ ਬਾਬਾ ਜੀ ਕਿੰਨੀ ਦੂਰੋਂ ਆਪਾਂ ਨੂੰ ਆਉਂਦੇ ਆ, ਆਪਾਂ ਫੋਨ ਕਰ ਦਿੰਦੇ ਆ ਵੀ ਲੈ ਵੀ ਮੈਂ ਆ ਗਿਆ, ਰਵੀ ਆਊਗਾ, ਤੇ ਕਿੰਨੀ ਦੂਰੋਂ ਮਤਲਬ ਆਉਂਦੇ ਨੇ ਪ੍ਰੋਗਰਾਮਾਂ ਦੇ ਵਿੱਚ, ਅਸੀਂ ਮਤਲਬ ਮੰਨ ਗਏ ਤੁਹਾਨੂੰ। ਤੇ ਜਿਹੜਾ ਹੁਣ ਆਧੁਨਿਕ ਦੌਰ ਚੱਲਦਾ ਪ੍ਰੋਗਰਾਮਾਂ ਦਾ, ਜਾਂ ਕੋਈ ਸਾਹਿਤਕ ਸਮਾਗਮ ਹੁੰਦੇ ਆ ਜਾਂ ਸੰਸਥਾਵਾਂ ਨੇ, ਉਹਨਾਂ ਬਾਰੇ ਤੁਸੀਂ ਕੀ ਸੋਚ ਰੱਖਦੇ ਹੋ?
ਦੇਖੋ, ਇਹ ਬੰਦੇ ਦਾ ਸੁਭਾਅ। ਮੈਂ 15 ਸਾਲ ਲਲਿਤ ਕਲਾ ਅਕੈਡਮੀ ਦਾ ਮੈਂਬਰ ਰਿਹਾ ਚੰਡੀਗੜ੍ਹ। ਉੱਥੇ ਵੀ ਮੈਂ ਕਦੇ ਕਿਸੇ ਨੂੰ ਨਹੀਂ ਕਿਹਾ ਮੈਨੂੰ ਮੈਂਬਰ ਬਣਾਓ, ਆਪਣੇ ਆਪ ਮੇਰਾ ਨਾਂ ਪੈਂਦਾ ਰਿਹਾ। ਮੈਂ ਸਭ ਤੋਂ ਦੂਰ ਦਾ ਬੰਦਾ ਮੈਂ ਹੀ ਸੀ ਗੁਰਦਾਸਪੁਰ ਤੋਂ, ਸਭ ਤੋਂ ਪਹਿਲਾਂ ਮੀਟਿੰਗ ਤੇ ਮੈਂ ਹੀ ਪਹੁੰਚਦਾ ਸੀ।
ਵਾਹ।
ਆਪਣਾ ਆਪਣਾ ਸੁਭਾਅ, ਇੱਥੋਂ ਸਵੇਰੇ 5 ਵਜੇ ਗੱਡੀ ਕੱਢਣੀ ਹੈ, ਜਾਂ ਜਦੋਂ ਗੱਡੀ ਨਹੀਂ ਸੀ ਬੱਸ ਸੀ, 10 ਵਜੇ ਮੈਂ ਉੱਥੇ ਚੰਡੀਗੜ੍ਹ ਪਹੁੰਚਿਆ ਹੁੰਦਾ ਸੀ। ਮੀਟਿੰਗ ਅਟੈਂਡ ਕਰਨੀ ਜੇ ਰਾਤ। ਬਾਕੀ ਮੇਰੇ ਉੱਥੇ ਵੀ ਸਰਕਲ ਉਨਾ ਹੀ, ਕਿਉਂਕਿ ਪੜ੍ਹਿਆ ਉੱਥੇ ਹੋਣ ਕਰਕੇ ਨਾ, ਫਿਰ ਕਿਸੇ ਦੋਸਤ ਕੋਲੇ ਰਾਤ ਰਹਿ ਜਾਣਾ, ਤੇ ਜਦੋਂ ਗੱਡੀ ਲੈ ਲਈ ਤੇ ਫਿਰ ਵਾਪਸ ਵੀ ਕਈ ਵਾਰੀ ਆ ਜਾਈਦਾ। ਇਹ ਸੁਭਾਅ ਹੁੰਦਾ ਬੰਦੇ ਦਾ।
ਸੁਭਾਅ।
ਮੈਂ ਹੁਣ ਵੀ ਕਿਤੇ ਕੋਈ ਘਰੇਲੂ ਫੰਕਸ਼ਨ ਵੀ ਹੋਵੇ, ਜੇ ਕਿਸੇ ਨੇ 10 ਵਜੇ ਦਾ ਟਾਈਮ ਤਾਂ ਮੈਂ 10 ਵਜੇ ਪਹੁੰਚਣਾ, ਭਾਵੇਂ ਫੰਕਸ਼ਨ 12 ਵਜੇ ਸ਼ੁਰੂ ਹੋਵੇ। ਇਹ ਸੁਭਾਅ ਹੁੰਦਾ ਬੰਦੇ ਦਾ।
ਬਿਲਕੁਲ। ਤੇ ਹੁਣ ਜਿਹੜੇ ਤੁਹਾਡਾ ਅੱਜ ਦੇ ਦੌਰ ਦੇ ਵਿੱਚ, ਹੁਣ ਜਿਹੜੇ ਅੱਜ ਦੇ ਦਿਨਾਂ ਦੇ ਵਿੱਚ ਤੁਹਾਡਾ ਕੀ ਰੁਝੇਵਾਂ ਚੱਲ ਰਿਹਾ ਵਾ, ਤੁਸੀਂ ਕੀ ਨਵਾਂ ਕੁਛ ਕਰ ਰਹੇ ਹੋ?
ਰੁਝੇਵਾਂ ਕੁਝ ਨਹੀਂ, ਮੈਂ ਆਨੰਦ ਦੀ ਐ ਸ਼ਾਂਤ ਆ, ਜੋ ਦਿਲ ਕਰਦਾ ਕਰ ਲੈਣਾ। ਜੇ ਹੱਥ 'ਚ ਕੋਈ ਕਿਤਾਬ ਆਵੇ ਕਿਤਾਬ ਪੜ੍ਹ ਲਈਦੀ ਹੈ, ਤੇ ਜੇ ਕੋਈ ਦਿਲ ਕਰੇ ਮਾਈਂਡ 'ਚ ਕੋਈ ਨਵੀਂ گل آ جے، کویتا، اوہ لکھ لئی دی آ۔
ਕਿਆ ਬਾਤ।
کوئی بہتا نہیں ہے بئی ہن ایہہ کرنا، بہت کجھ کر لیا، آنند عین، بس پچھو نہ۔
آنند دی اوستھا دے وچ آ۔
بس ہور کی۔ اوہدا کارن آ وی ایہہ ਰੇਸ تاں ختم ہی نہیں ہوندی۔
نہیں تاں مکنی نہیں۔
اک کہاوت ہیگی اے، ہے کسے فارن کنٹری دی اے، پر اپنے وی لاگو ہوندی اے، جیہنوں چوہا دوڑ کہندے آ۔ اوہ کہندا وی ایہہ جیہڑا بندہ چوہے دوڑ چ شامل ہو گیا نا، کہندا جے جت وی جاوے تے فیر وی اوہنے چوہا ہی رہنا۔
<laughs>
اس کر کے دوڑ چ نہ پوو، اپنے ترے رہو شانت۔ میری اک چھوٹی جیہی دو تن لائناں دی کویتا بئی نہ میں کسے توں اگے آں نہ پچھے آں، بس تر رہیا۔
کیا بات ہے۔
یا اینی کو زندگی دا مسئلہ ہے۔
اخیر 'ਚ فیر آپاں جے تہانوں کوئی اپنی غزل یاد آ، کوئی شعر یاد آ؟
میں نا، کجھ جے مینوں کجھ یاد آؤندا، میں وچ وچ کجھ دیکھدا جے یاد اک غزل ہے میری، لمی غزل ہے کافی۔
جدوں یاد آ گیا تاں۔
دیکھدا اوہدے وچوں کوئی شعر جیہڑے یاد آؤندے، اوہ پانی دے دوالے آ ساری غزل۔
اچھا، اچھا جی۔ تے میں اوہ دیکھ رہیا سیگا، سامنے سیڑھیاں وی پئیاں نیں تے ہور۔
ہاں۔ ایہدے وچ جیہڑیاں کلاسیکل تہانوں فلماں، کلاسیکل میوزک، ودھیا جیہڑیاں انسٹرومنٹل میوزک، ستار پیا، سرود پئی آ، اور جیہڑیاں فلماں وی نیں تے جیہڑیاں ودھیا فلماں بنیاں، اوہدی کلیکشن ہیگی ساری۔
کیا بات ہے۔
ہاں۔
ساری کلیکشن کر کے رکھی ہوئی آ۔
ہاں، ایہہ مینوں میوزک دا وی شروع توں ہی شوق آ۔ اوہ میوزک کر کے ہی تے میں غزل یا گیت لکھدا۔ مینوں تاں ویسے اوداں غزل بارے پتا ہی نہیں اوہ کی ہوندا، جیہڑے آ افلاطون بولدے نیں۔
پنگل روش۔
مینوں ایہہ پتا ہی نہیں ہوندا کی۔
نہیں، اوہ ایہہ عادت آ ساریاں نوں، مینوں لگدا تہانوں وی آؤندا تہانوں سارا کجھ آ، تسیں جان کے کہندے ہو۔ جیہڑے غزل لکھدے آ، اوہ ہوندی ساری بحر چ ہی آ۔
نہیں، نہیں، مینوں پتا اوہدا ریزن ہے۔ مینوں اک ردم دا پتا، مینوں پتا وی ایہہ کہ میں میوزک دے وچ ایہہ گل آؤندی ہے۔
بس اوہ
باقی سب توں وڈی گل ہے امپورٹنٹ کہ تسیں کہنا کی چاہندے ہو۔
ہاں، اوہ وڈی گل۔
خیال کی ہے تہاڈا، جیہڑی مین گل ایہہ ہے۔ ردم چ آ گیا۔ جیہڑے ہن میوزک والے نیں، اوہناں دا اک ردم وکھرا، اوہناں دا میٹرک وکھرا، غزل والیاں دا وکھرا۔ جیہڑے کلی میٹرک چ غزل لکھدے نیں، کئی واری اوہ فضول گل کردے ہوندے نیں، اوہ صرف تک ہاں، بحر ہی جوڑ۔
اوہ بحر ہی جوڑی بحر ہی جوڑدے آ اوہ تاں۔
پچھے چھپی سی 2020 دی۔
ਆਨੰਦ ਭਇਆ۔
ਆਨੰਦ ਭਇਆ। ایہدے وچ تقریباً میریاں ساریاں کتاباں ہیگیاں نیں، ایہدے وچوں تہانوں اک غزل سنا دیندا۔
جی۔
مطلع ہے۔
جی۔
کہ تیری چھاویں دو گھڑیاں میں بہنا سی۔
ہاں، تیری چھاویں دو گھڑیاں میں بہنا سی۔
باقی عمراں تپدے تھل وچ رہنا سی۔
ہائے ہائے ہائے، کیا بات ہے۔
کنا کجھ ہی لکھیا ਫਿਰ ਵੀ ਪੂਰੀ ਨਾ ਉਹ ਗੱਲ ਜਿਸ ਨੂੰ ਦੋ ਸ਼ਬਦਾਂ ਵਿੱਚ ਕਹਿਣਾ
ਕਹਿਣਾ ਸੀ। ਕਿਆ ਬਾਤ।
ਤਲੀਆਂ ਉੱਤੇ ਪਾਲੇ ਸੱਚ ਦਾ ਕੀ ਕਰੀਏ, ਕੱਚੀ ਮਹਿੰਦੀ ਦਾ ਰੰਗ ਆਖਰ ਲਹਿਣਾ ਸੀ।
ਲਹਿਣਾ ਸੀ।
ਕਦ ਤੱਕ ਰੂਹਾਂ ਦੇ ਲਾਰੇ ਤੇ ਟਿਕ ਬਹਿੰਦਾ, ਆਖਰ ਤਾਂ ਇਹ ਜਿਸਮ ਹੈ, ਇੱਕ ਦਿਨ ਢਹਿਣਾ ਸੀ।
ਢਹਿਣਾ ਸੀ।
ਕੰਢੇ ਟੱਕਰਾਂ ਮਾਰੇ ਲਹਿਰ ਸਮੁੰਦਰ ਦੀ, ਮਾਰੂ ਥਲ ਦਾ ਦਰਦ ਵੀ ਇਸ ਨੇ ਸਹਿਣਾ ਸੀ।
ਸਹਿਣਾ ਸੀ। ਕਿਆ ਬਾਤ ਹੈ।
ਤੇਰੀ ਛਾਵੇਂ ਦੋ ਘੜੀਆਂ ਮੈਂ ਬਹਿਣਾ ਬਾਕੀ ਉਮਰਾਂ ਤਪਦੇ ਥਲ ਵਿੱਚ ਰਹਿਣਾ ਸੀ।
ਬਹਿਣਾ ਸੀ। ਬਹੁਤ ਸੋਹਣੀ ਹੈ, ਬਹੁਤ ਕਮਾਲ ਦੀ। ਸੋ ਕਿਉਂਕਿ ਬੀਬਾ ਬਲਵੰਤ ਜੀ ਕਹਿੰਦੇ ਨੇ ਮੈਨੂੰ ਬਹਿਰ ਦਾ ਨਹੀਂ ਪਤਾ, ਪਰ ਪੂਰੀ ਜਿਹੜੀ ਗਜ਼ਲ ਆ ਬਹੁਤ ਕਮਾਲ ਦੀ ਔਰ ਪੂਰੀ ਬਹਿਰ ਦੇ ਵਿੱਚ ਇਹ ਗਜ਼ਲ ਹੈ। ਤੇ ਇੱਕ ਨਜ਼ਮ ਹੋਰ ਸੁਣਾਓ ਜੀ। ਹਾਂਜੀ। ਇਹ ਕੀ ਲਿਖਿਆ 10 ਮਈ 1975? ਇਹਦਾ ਟਾਈਟਲ ਹੈ ਜੀ?
ਹਾਂ, 10 ਮਈ 1975 ਚ ਕੋਈ ਘਟਨਾ ਹੈਗੀ, ਉਹਨੂੰ ਯਾਦ ਕਰ।
Okay, okay, okay.
ਵਰ੍ਹਿਆਂ ਪਹਿਲਾਂ ਮੁਲਾਕਾਤ ਸੀ ਹੋਈ ਆਖਰੀ। ਹਾਂ। ਫਿਰ ਉਹ ਰਿਸ਼ਤਾ ਪਿਆਰ ਮੁਹੱਬਤ ਕਾਲੇ ਜੰਗਲ ਦੇ ਵਿੱਚ ਗੁੰਮਿਆ। ਕਦੇ ਕਦੇ ਉਸ ਜੰਗਲ ਅੰਦਰੋਂ ਹੈ ਜੀਕਣ ਕੋਈ ਹਉਕਾ ਭਰਦਾ। ਤੇਰਾ ਹੈ ਜਾਂ ਮੇਰਾ ਹਉਕਾ ਪਤਾ ਨਾ ਲੱਗਦਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਅੱਛਾ ਜੀ, ਬਹੁਤ ਕਮਾਲ ਦੀਆਂ ਰਚਨਾਵਾਂ। ਸੋ ਆਨੰਦ ਭਇਆ ਜਿਹੜੀ ਇਹ ਪੁਸਤਕ ਸੰਪੂਰਨ ਇਹਨਾਂ ਦੀ ਜਿਹੜੀ ਕਵਿਤਾ ਹੈ ਉਹ ਇਹਦੇ ਵਿੱਚ ਮਿਲ ਜਾਏਗੀ। ਸੋ ਮੈਨੂੰ ਅਤੇ ਰਵਿੰਦਰ ਰਵੀ ਨੂੰ ਦਿਓ ਇਜਾਜ਼ਤ। ਸੋ ਅਗਲੀ ਵਾਰ ਫੇਰ ਤੋਂ ਕਿਸੇ ਇਹੋ ਜਿਹੀ ਸ਼ਖਸੀਅਤ ਨਾਲ ਤੁਹਾਡੇ ਰੂਬਰੂ ਕਰਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਸਰ।
ਮਿਹਰਬਾਨੀ, ਸ਼ੁਕਰੀਆ।